ਸਿੱਖ ਨੇ ਮੂਰਤੀ ਤਾਂ ਪੂਜਣ ਨਹੀਂ ਲੱਗਣੀ, ਮੂਰਤੀਆਂ ਵੜਨ ਵੀ ਨਹੀਂ ਦੇਣੀਆਂ। ਮੂਰਤੀ ਕਦੋਂ ਵੜੂਗੀ? ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਇਹ ਕਿਤਾਬ ਸਾਬਤ ਕਰ ਦੇਣਗੇ। ਅੱਜ ਇਹ ਜ਼ੋਰ ਕਿਉਂ ਲੱਗਿਆ ਪਿਆ ਪ੍ਰੂਵ ਕਰਨ ਤੇ ਕਿ ਸਿੱਖ ਸਨਾਤਨ ਚੋਂ ਨਿਕਲਿਆ ਜਾਂ ਸਿੱਖ ਸਨਾਤਨ ਨਹੀਂ ਹੈ? ਜਦੋਂ ਨਹੀਂ ਹੈ ਤਾਂ ਨਹੀਂ ਹੈ। ਜਦੋਂ ਸਿੱਖ ਕਹਿੰਦਾ ਕਿ ਨਹੀਂ ਹੈ, ਤੁਸੀਂ ਕਬੂਲੋ ਕਿ ਠੀਕ ਹੈ, ਨਹੀਂ ਹੈ, ਤੂੰ ਵੱਖਰਾ ਹੈ, ਤੇਰੀ ਆਇਡੈਂਟੀਟੀ ਵੱਖਰੀ ਹੈ। ਇਹ ਚਾਹੁੰਦੇ ਆ ਕਿ ਕਾਵਾਂ ਰੌਲੀ ਪੈ ਜੇ, ਕੰਧਾਂ 'ਚ ਵੱਜਣ ਸਿੱਖ ਜਾ ਕੇ, ਕਿਸੇ ਇੱਕ ਦੀ ਅਧੀਨਗੀ, ਇੱਕ ਝੰਡੇ, ਇੱਕ ਨਿਸ਼ਾਨ ਦੇ ਹੇਠਾਂ ਨਾ ਆਉਣ। ਬਹੁਤ ਸਾਰੇ ਸਾਡੇ 'ਚ ਹੀ ਗਿਆਨੀ ਵਿਦਵਾਨ ਜਿਹੜੇ ਆਏ, ਉਹ ਚੰਦ ਪੈਸੇ, ਮਾਇਆ ਤੇ ਕੁਝ ਅਹੁਦਿਆਂ ਦੇ ਖਾਤਰ ਆ ਕੇ ਉਹਨਾਂ ਦਾ ਜ਼ੋਰ ਲੱਗਿਆ ਪਿਆ ਇਹ ਸਾਬਤ ਕਰਨ ਦਾ ਕਿ ਸਿੱਖ ਸਨਾਤਨੀ ਹੀ ਨਹੀਂ। ਗੁਰੂ ਨਾਨਕ ਨੇ ਜਨੇਊ ਨੂੰ ਚੈਲੰਜ ਕੀਤਾ। ਬਾਣੀ ਜਿਹੜੀ ਹੈ ਉਹ ਉਸ ਆਰਤੀ ਨੂੰ, ਦੁਨਿਆਵੀ ਆਰਤੀ ਨੂੰ ਚੈਲੰਜ ਕਰਦੀ ਹੈ। ਇਹ ਕੋਸ਼ਿਸ਼ ਹੋਈ ਪਈ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਇਹ ਗੁਰੂ ਮੰਨਣਾ ਛੱਡ ਦੇਣ, ਉਹ ਕਿਤਾਬ ਮੰਨਣ ਲੱਗ ਜਾਣ। ਇਹ ਜ਼ੋਰ ਲੱਗਿਆ ਪਿਆ। ਉਹ ਆਪ ਜਾ ਕੇ ਪਤੰਦਰ ਲੋਕਾਂ ਤੋਂ ਮੱਥੇ ਟਕਵਾਈ ਜਾਂਦੇ ਆ। ਉਹ ਬੇਸਿਕਲੀ ਇਹ ਚਾਹੁੰਦੇ ਕਿ ਦੇਹਧਾਰੀ ਨੂੰ ਤੁਸੀਂ ਵੱਧ ਮਹੱਤਤਾ ਦੇਣੀ ਸ਼ੁਰੂ ਕਰ ਦਿਓ, ਕਿਉਂਕਿ ਉਹ ਆਪ ਇੰਜੋਏ ਕਰ ਰਹੇ ਉਸ ਚੀਜ਼ ਨੂੰ। ਕਿਉਂਕਿ ਉਹ ਜਾਂਦੇ ਆ ਜਦੋਂ ਵਿਦੇਸ਼ਾਂ 'ਚ ਵੀ ਜਾਂਦੇ ਤਾਂ ਲੋਕ ਮੱਥੇ ਟੇਕਦੇ, ਉਹ ਆਪ ਕੁਰਸੀ ਤੇ ਬਹਿੰਦੇ ਆ, ਲੋਕ ਥੱਲੇ ਬਹਿੰਦੇ ਆ। ਜਿਹੜੇ ਕਨਸੈਪਟ ਦੇ ਖਿਲਾਫ ਉਹ ਬੋਲ ਰਹੇ ਆ ਵੀ ਪੁਜਾਰੀਵਾਦ ਹੈ, ਫਲਾਨਾ ਹੈ, ਉਹ ਆਪ ਉਹੀ ਕਰ ਰਹੇ ਆ। ਉਹ ਪ੍ਰਚਾਰ ਸਿਰਫ ਦੁਨਿਆਵੀ ਗੱਲਾਂ ਦਾ ਕਰਨਗੇ, ਉਹ ਗੱਲਾਂ ਬਾਤਾਂ ਸਿਰਫ ਦੁਨਿਆਵੀ ਗੱਲਾਂ ਨੂੰ ਡਿਸਕਸ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਸ਼ਬਦ ਗੁਰੂ ਨੂੰ ਡਿਸਕਸ ਕਰਨਗੇ ਤਾਂ ਸ਼ਬਦ ਗੁਰੂ ਇੰਨਾ ਵੱਡਾ ਹੈ ਕਿ ਲੋਕ ਫਿਰ ਉਸ ਬੂਬਣੇ ਤੇ, ਉਸ ਸਾਧ ਤੇ, ਉਸ ਦੇਹਧਾਰੀ ਦੇ ਗੱਲਾਂ 'ਚ ਨਹੀਂ ਆਉਣਗੇ। ਜਿਹੜੀ ਐਡੀ ਵੱਡੀ ਭੀੜ ਉਹਦੇ ਮਗਰ ਲੱਗੀ ਹੈ, ਉਹ ਆਪਦੀਆਂ ਨਿੱਜੀ ਲੜਾਈਆਂ ਨੂੰ ਪੰਥ ਦੀ ਲੜਾਈ ਹੋ ਕੇ ਦੱਸਦੇ ਹੈ।
ਜੀ।
ਉਹ ਆਪਦੇ ਨਿੱਜੀ ਮਸਲਿਆਂ ਨੂੰ ਪੰਥ ਦੇ ਮਸਲੇ ਦੱਸਦੇ ਹੈ।
ਬਿਲਕੁਲ।
ਨਿੱਜੀ ਐਕਸਪੀਰੀਐਂਸਸ ਨੂੰ ਉਹ ਪੰਥ ਦੇ ਐਕਸਪੀਰੀਐਂਸਸ ਦੱਸੀ ਜਾਂਦੇ ਆ। ਦੂਜੀ ਇਹ ਕੋਸ਼ਿਸ਼ ਹੈ ਕਿ ਅਕਾਲ ਤਖਤ ਸਾਹਿਬ ਦੀ ਰੈਲੇਵੈਂਸ ਖਤਮ ਕੀਤੀ ਜਾਵੇ, ਇਹ ਇਹਨਾਂ ਦੀ ਕੋਸ਼ਿਸ਼ ਹੈ। ਇੱਕ ਤਾਂ ਇਹ ਕਿ ਗੁਰੂ ਗ੍ਰੰਥ ਸਾਹਿਬ ਨੂੰ ਲੋਕ ਕਿਤਾਬ ਕਹਿਣ ਲੱਗ ਜਾਣ, ਇਹ ਚਾਹੁੰਦੇ ਆ। ਲੋਕ ਤਾਂ ਮੈੜੀ ਪੂਜਦੇ ਆ, ਲੋਕ ਤਾਂ ਪੀਰਾਂ ਦੇ ਜਾਂਦੇ ਆ, ਉੱਥੇ ਸਵਾਲ ਕਰਨ ਦੀ ਬਜਾਏ ਅੱਜ ਤੁਸੀਂ ਗੁਰੂ ਘਰ 'ਚ ਜਾਣ ਵਾਲੇ ਨੂੰ ਸਵਾਲ ਕਰਨ ਲੱਗ ਜਾਓ, ਘੱਟੋ ਘੱਟ ਅੱਜ ਚੁਪਹਿਰਿਆਂ ਤੇ ਸਵਾਲ ਕਰਨ ਲੱਗ ਜਾਓ ਤੁਸੀਂ, ਪਾਠ ਹੀ ਹੋ ਰਿਹਾ ਨਾ।
ਮੱਕੜ ਸਾਹਿਬ, ਸਿੱਖ ਤੇ ਸਨਾਤਨ ਧਰਮ ਦਾ ਕੀ ਰਿਸ਼ਤਾ ਆਪਸ ਦੇ ਵਿੱਚ?
ਜਗਪ੍ਰੀਤ, ਜੇ ਧਾਰਮਿਕ ਤੌਰ ਦੇ ਉੱਤੇ ਤੇ ਅਧਿਆਤਮਿਕ ਤੌਰ ਦੇ ਉੱਤੇ ਦੇਖਦੇ ਹੋ ਤਾਂ ਸਿੱਖ ਤੇ ਸਨਾਤਨ ਦਾ ਕੋਈ ਰਿਸ਼ਤਾ ਨਹੀਂ ਹੈ।
ਜੀ।
ਜੇ ਸੋਸ਼ਲੀ ਦੇਖਦੇ ਹੋ ਤੇ ਸਿੱਖ ਤੇ ਸਨਾਤਨ ਦਾ ਬਹੁਤ ਗੂੜ੍ਹਾ ਰਿਸ਼ਤਾ ਹੈ।
ਸਮਾਜ 'ਚ ਵਿਚਰਦੇ ਹਾਂ, ਸਨਾਤਨੀ ਵੀਰਾਂ ਦੇ ਨਾਲ ਇਸੇ ਧਰਤੀ ਤੇ ਰਹਿੰਦੇ ਹਾਂ, ਸਾਡੀਆਂ ਸਾਂਝਾਂ ਨੇ, ਸਾਡੇ ਬਹੁਤ ਸਾਰੇ ਪਰਿਵਾਰ ਜਿਹੜੇ ਆ ਉਹ ਆਪਸ 'ਚ ਇੱਕਮਿੱਕ ਨੇ, ਵਰਤਦੇ ਨੇ, ਸਾਡੇ ਲੈਣ ਦੇਣ ਨੇ, ਸਾਡੇ ਵਪਾਰ ਸਾਂਝੇ ਨੇ।
ਜੀ
ਇਹ ਹੈ ਸਮਾਜਿਕ ਰਿਸ਼ਤਾ।
ਜੀ।
ਜੇ ਧਾਰਮਿਕ ਤੇ ਅਧਿਆਤਮਿਕ ਤੌਰ ਤੇ ਦੇਖਦੇ ਹੋ ਤਾਂ ਸਿੱਖ ਇੱਕ ਵੱਖਰੀ ਕੌਮ ਹੈ ਤੇ ਸਿੱਖ ਦਾ ਸਨਾਤਨ ਨਾਲ ਕੋਈ ਰਿਸ਼ਤਾ ਨਹੀਂ ਹੈ।
ਜੀ।
ਅਫਸੋਸ ਦੀ ਗੱਲ ਇਹ ਹੈ ਕਿ ਰੀਸੈਂਟ ਟਾਈਮਸ ਦੇ ਵਿੱਚ ਜਿਹੜੀਆਂ ਪਹਿਲਾਂ ਤੋਂ ਚੱਲਦੀ ਆ ਰਹੀ ਇੱਕ ਧਾਰਾ ਸੀਗੀ, ਜਿਹਦੇ ਤਹਿਤ ਇਹ ਕੋਸ਼ਿਸ਼ ਹੋਈ ਕਿ ਜਿਵੇਂ ਬੁੱਧ ਧਰਮ ਤੇ ਜੈਨ ਧਰਮ ਨੂੰ ਸਨਾਤਨ ਮਤ ਦੇ ਵਿੱਚ ਹੀ ਰਲਾ ਦਿੱਤਾ ਗਿਆ, ਸਿੱਖਾਂ ਨੂੰ ਵੀ ਸਨਾਤਨ ਦੇ ਵਿੱਚ ਹੀ ਰਲਾਉਣ ਦੀਆਂ ਸਾਜ਼ਿਸ਼ਾਂ ਚੱਲਦੀਆਂ ਆਈਆਂ ਨੇ।
ਜੀ। ਜੀ।
ਅੱਜ ਤੁਸੀਂ ਦੇਖੋ ਕਿ ਜਿਹੜੇ ਜੈਨੀ ਵੀਰ ਨੇ ਉਹ ਮੰਦਰਾਂ 'ਚ ਜਾਣ ਲੱਗ ਗਏ।
ਜੀ।
ਗੁਨਾਹ ਨਹੀਂ ਹੈ, ਤੁਸੀਂ ਚਰਚ ਜਾਓ, ਮੰਦਰ ਜਾਓ, ਮਸਜਿਦ ਜਾਓ, ਗੁਰਦੁਆਰੇ ਜਾਓ, ਕਿਤੇ ਵੀ ਜਾਓ, ਉਹ ਸੋਸ਼ਲੀ ਗਲਤ ਨਹੀਂ ਹੈ।
ਨਹੀਂ ਹੈ, ਕੋਈ ਗੁਨਾਹ ਨਹੀਂ। ਨਹੀਂ ਹੈ, ਬਿਲਕੁਲ।
ਪਰ ਜਦੋਂ ਅਧਿਆਤਮਕ ਤੌਰ ਦੇ ਉੱਤੇ ਜਿਸ ਆਈਡੀਓਲੋਜੀ ਨਾਲ ਤੁਸੀਂ ਜੁੜੇ ਹੋ, ਉਸ ਆਈਡੀਓਲੋਜੀ ਨੂੰ ਉਹਦੇ ਵਿੱਚ ਜਦੋਂ ਅਸਿਮੀਲੇਟ ਕਰ ਦਿੰਦੇ ਹੋ ਤੁਸੀਂ, ਉਹ ਆਪਣੇ ਆਪ 'ਚ ਕੁਐਸਚਨ ਮਾਰਕ ਰਾਈਜ਼ ਕਰਦਾ।
ਜੀ।
ਬੁੱਧ ਧਰਮ ਦਾ ਬੋਲਬਾਲਾ ਸੀਗਾ, ਪੰਜਾਬ ਬੁੱਧ ਧਰਮ ਦਾ ਐਪੀਸੈਂਟਰ ਰਿਹਾ। ਬੁੱਧ ਧਰਮ ਪੂਰੇ ਦੇਸ਼ 'ਚ ਹੀ ਨਹੀਂ, ਤੁਸੀਂ ਦੇਖੋ ਕਿੱਥੋਂ ਤੱਕ ਬਰਮਾ, ਉਦੋਂ ਅੱਗੇ ਤੱਕ ਪੂਰੀ ਦੁਨੀਆ 'ਚ ਫੈਲਣਾ ਸ਼ੁਰੂ ਹੋ ਗਿਆ ਸੀ।
ਜੀ।
ਸਨਾਤਨ ਉਦੋਂ ਬਾਅਦ ਫਿਰ ਦੁਬਾਰਾ ਰਾਈਜ਼ ਕਰਦਾ ਹੈ। ਜੈਨ ਧਰਮ ਬੁੱਧ ਧਰਮ ਤੋਂ ਬਾਅਦ ਫਿਰ ਦੁਬਾਰਾ ਸਨਾਤਨ ਰਾਈਜ਼ ਕਰਦਾ ਹੈ। ਤੇ ਸਨਾਤਨ ਦਾ ਆਪਣਾ ਇੱਕ ਬਹੁਤ ਵੱਡਾ ਮਿਥਿਹਾਸ ਹੈ ਔਰ ਸਨਾਤਨ ਧਰਮ ਜਿਹੜਾ ਸਮੁੱਚਤਾ ਦੇ ਵਿੱਚ ਇਸ ਧਰਤੀ ਦੇ ਉੱਤੇ ਰਿਹਾ।
ਜੀ।
ਵੱਡੀ ਗੱਲ ਹੁਣ ਇਹ ਹੈ ਕਿ ਕੀ ਤੁਸੀਂ, ਤੁਹਾਡਾ ਸਵਾਲ ਹੈ ਕਿ ਸਿੱਖ ਦਾ ਕੀ ਰਿਸ਼ਤਾ ਹੈ। ਸਿੱਖ ਦੀ ਆਇਡੈਂਟੀਟੀ, ਸਿੱਖ ਵੱਖਰਾ ਹੈ।
ਜੀ।
ਗੁਰੂ ਨਾਨਕ ਦੇ ਪੈਦਾ ਹੁੰਦੇ ਹੀ ਸਿੱਖ ਪੈਦਾ ਹੁੰਦਾ ਹੈ। ਗੁਰੂ ਨਾਨਕ ਦੇ ਜਨਮ ਲੈਂਦਿਆਂ, ਪਹਿਲੇ ਸਾਹ ਲੈਂਦਿਆਂ ਹੀ ਸਿੱਖ ਦਾ ਜਨਮ ਹੋ ਜਾਂਦਾ ਹੈ।
ਜੀ।
ਤਾਂ ਇਹ ਅੱਜ ਕੀ ਹੈ ਕਿ ਬਹੁਤ ਸਾਰੇ ਸਾਡੇ 'ਚ ਹੀ ਗਿਆਨੀ ਵਿਦਵਾਨ ਜਿਹੜੇ ਆਏ, ਜਿਨ੍ਹਾਂ ਨੂੰ ਪਦਵੀਆਂ ਦਿੱਤੀਆਂ ਗਈਆਂ, ਜਿਨ੍ਹਾਂ ਨੂੰ ਉਸ ਸਥਾਨ ਤੇ ਬਿਠਾਇਆ ਗਿਆ, ਉਹ ਵੱਡੀਆਂ ਸਾਜ਼ਿਸ਼ਾਂ ਦੇ ਅਧੀਨ ਆ ਕੇ, ਲਾਲਚ ਦੇ ਵਸ਼ 'ਚ ਆ ਕੇ, ਚੰਦ ਪੈਸੇ, ਮਾਇਆ ਤੇ ਕੁਝ ਅਹੁਦਿਆਂ ਦੇ ਖਾਤਰ ਆ ਕੇ ਉਹਨਾਂ ਦਾ ਜ਼ੋਰ ਲੱਗਿਆ ਪਿਆ ਹੈ ਇਹ ਸਾਬਤ ਕਰਨ ਦਾ ਕਿ ਸਿੱਖ ਸਨਾਤਨੀ ਹੀ ਨਹੀਂ। ਜਦ ਕਿ ਜੀ
ਕਿਉਂਕਿ ਬੜੇ ਬੜੇ ਕੁਐਸਚਨ ਨਿਕਲਦੇ ਵੀ ਹੈ ਵਿੱਚੋਂ ਕਿ ਸਿੱਖ ਜੋ ਸਨਾਤਨ ਦੇ ਵਿੱਚੋਂ ਹੀ ਨਿਕਲੇ ਹੈ।
ਨਹੀਂ ਹੈ, ਨਹੀਂ ਹੈ।
ਇਹ ਬਹੁਤ ਵੱਡਾ ਮਨੁੱਖ ਪੈਦਾ ਹੁੰਦਾ ਹੈ, ਪੈਦਾ ਹੋਣ ਤੋਂ ਬਾਅਦ ਜਿਵੇਂ ਤੁਸੀਂ ਇਹ ਗੱਲ ਕਹੀ ਹੈ ਕਿ ਗੁਰੂ ਨਾਨਕ ਦੇ ਪੈਦਾ ਹੋਣ ਤੋਂ ਬਾਅਦ ਹੀ ਸਿੱਖ ਦਾ ਜਨਮ ਹੋ ਜਾਂਦਾ।
ਜੀ।
ਪੈਰ ਪੈਰ ਦੇ ਉੱਤੇ ਜਿਸ ਵਿਚਾਰ ਦੇ ਨਾਲ ਆ ਕੇ ਬਾਅਦ ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਭੱਟਾਂ ਦੀ ਬਾਣੀ ਹੈ, ਭਗਤਾਂ ਦੀ ਬਾਣੀ ਹੈ, ਹਰ ਉਹ ਕਬੀਰ ਸਾਹਿਬ ਨੇ, ਫਰੀਦ ਸਾਹਿਬ ਨੇ, ਭਗਤ ਰਵਿਦਾਸ ਜੀ ਨੇ, ਉਹ ਮਹਾਨ ਭਗਤਾਂ ਦੀ ਬਾਣੀ ਹੈ ਜਿਹੜੀ ਆ ਕੇ ਉਸ ਮੱਤ ਨੂੰ ਚੈਲੰਜ ਕਰਦੀ ਆਈ।
ਜੀ।
ਗੁਰੂ ਨਾਨਕ ਨੇ ਜਨੇਊ ਨੂੰ ਚੈਲੰਜ ਕੀਤਾ।
ਜੀ।
ਬਾਣੀ ਜਿਹੜੀ ਹੈ ਉਹ ਉਸ ਆਰਤੀ ਨੂੰ, ਦੁਨਿਆਵੀ ਆਰਤੀ ਨੂੰ ਚੈਲੰਜ ਕਰਦੀ ਹੈ।
ਜੀ।
ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ। ਤਾਂ ਗੁਰਬਾਣੀ ਦੀ ਹਰ ਪੰਕਤੀ, ਹਰ ਕਨਸੈਪਟ ਜਿਹੜਾ ਹੈ ਉਹ ਉਸ ਮੱਤ ਨੂੰ, ਉਸ ਢੋਂਗ ਨੂੰ ਚੈਲੰਜ ਕਰਦਾ ਜਿਹੜਾ ਪ੍ਰਚਲਿਤ ਸੀਗਾ ਇੱਥੇ।
ਜੀ।
ਇਹ ਇੱਕ ਗੱਲ ਸੀ। ਲੇਕਿਨ ਜਿਹੜਾ ਸਨਾਤਨ ਹੈ ਉਹ ਵੱਖਰਾ ਹੈ, ਸਿੱਖ ਵੱਖਰਾ ਹੈ। ਇਹ ਬਹੁਤ ਕਲੀਅਰ ਗੱਲ ਹੈ, ਇਹਦੇ 'ਚ ਕਨਫਲਿਕਟ ਨਹੀਂ ਹੈ ਕੋਈ।
ਜੀ।
ਔਰ ਸਿੱਖ ਸਨਾਤਨ ਦੀ ਰਿਸਪੈਕਟ ਤਾਂ ਕਰਦਾ ਹੈ, ਪਰ ਸਿੱਖ ਸਨਾਤਨੀ ਨਹੀਂ ਹੈ।
ਜੀ।
ਇਹ ਬਹੁਤ ਕਲੀਅਰ ਗੱਲ ਹੈ। ਔਰ ਦੂਜੀ ਗੱਲ ਇਹ ਹੈ ਕਿ ਪੈਰ ਪੈਰ ਤੇ ਜਦੋਂ ਪਹਿਲੀ ਜੇ ਗੁਰੂ ਨਾਨਕ ਸਨਾਤਨੀ ਹੁੰਦੇ ਤਾਂ ਗੁਰੂ ਨਾਨਕ ਨੂੰ ਇੱਕ ਨਵਾਂ ਕਹਿ ਲਓ ਕਿ ਇੱਕ ਥਾਟ ਦੇਣ ਦੀ ਲੋੜ ਕੀ ਪਈ ਸੀਗੀ, ਚੈਲੰਜ ਕਰਨ ਦੀ ਲੋੜ ਕਬੀਰ ਸਾਹਿਬ ਨੂੰ ਕੀ ਲੋੜ ਪਈ ਸੀਗੀ?
ਜੀ।
ਫਿਰ ਉਹ ਉਸੇ ਧਾਰਾ ਦੇ ਅਧੀਨ ਵਹਿੰਦੇ ਜਾਂਦੇ ਤੇ ਉਹ ਕਰਦੇ ਜਾਂਦੇ।
ਬਿਲਕੁਲ।
ਗੁਰੂ ਨਾਨਕ ਮੂਰਤੀ ਪੂਜਣ ਤੋਂ ਰੋਕਦੇ ਹੈ, ਗੁਰੂ ਨਾਨਕ ਸੂਰਜ ਨੂੰ ਪਾਣੀ ਦੇਣ ਤੋਂ ਰੋਕਦੇ ਹੈ, ਗੁਰੂ ਨਾਨਕ ਜਨੇਊ ਤੇ ਸਵਾਲ ਕਰਦੇ ਹੈ, ਸੂਤਕ ਦੇ ਉੱਤੇ ਸਵਾਲ ਹੁੰਦਾ ਹੈ।
ਜੀ। ਸਵਾਲ ਕਰਦੇ ਜੀ। ਜੀ।
ਤਾਂ ਤੁਸੀਂ ਜਦੋਂ ਸਵੇਰੇ ਆਸਾ ਦੀ ਵਾਰ ਪੜ੍ਹਦੇ ਹੋ ਤਾਂ ਤੁਹਾਨੂੰ ਉਸ 'ਚ ਕਲੈਰਿਟੀ ਮਿਲ ਜਾਂਦੀ ਹੈ ਸਾਰੀ ਕਿ ਤੁਸੀਂ ਕਿਵੇਂ ਸਨਾਤਨ ਤੋਂ ਵੱਖਰੇ ਹੋ। ਹੋ ਕੀ ਰਿਹਾ ਜਗਪ੍ਰੀਤ, ਦਰਅਸਲ ਅੱਜ ਦੋ ਕੋਸ਼ਿਸ਼ਾਂ ਚੱਲ ਰਹੀਆਂ ਔਰ ਉਹ ਕਿਸੇ ਵਿਰੋਧੀਆਂ ਵੱਲੋਂ ਨਹੀਂ ਚੱਲ ਰਹੀ, ਸਿੱਖਾਂ ਦੇ ਰੂਪ 'ਚ ਬੈਠੇ ਵਿਅਕਤੀ ਜਿਹੜੇ ਸਿੱਖਾਂ 'ਚ ਹੀ ਨੇ, ਉਹਨਾਂ ਦਾ ਇਹ ਜ਼ੋਰ ਲੱਗਿਆ ਪਿਆ ਕਿ ਦੋ ਚੀਜ਼ਾਂ ਕੀਤੀਆਂ ਜਾਣ। ਇੱਕ ਬਹੁਤ ਵੱਡਾ ਮੱਤ ਜਿਹੜਾ ਹੈ ਉਹ ਲਗਾਤਾਰ ਪੰਥ ਨੂੰ ਉਹਨਾਂ ਇਸ਼ੂਜ਼ ਤੇ ਵੰਗਾਰ ਰਿਹਾ ਤੇ ਸਵਾਲ ਕਰ ਰਿਹਾ, ਜਿਹਦੇ ਨਾਲ ਕੱਲ ਨੂੰ ਤੁਸੀਂ ਉਹਨਾਂ 'ਚ ਹੀ ਅਸਿਮੀਲੇਟ ਹੁੰਦੇ ਜਾਓ।
ਜੀ।
ਇੱਕ ਤਾਂ ਇਹ ਜ਼ੋਰ ਲੱਗਿਆ ਪਿਆ ਕਿ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਜਿਹੜਾ ਅਸੀਂ ਮੰਨਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜਾਗਤ ਸਰੂਪ ਨੇ ਸਾਡੇ ਸਾਹਮਣੇ, ਉਹ ਇਹ ਚੈਲੰਜ, ਇਹ ਕੋਸ਼ਿਸ਼ ਹੋਈ ਪਈ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਇਹ ਗੁਰੂ ਮੰਨਣਾ ਛੱਡ ਦੇਣ, ਉਹ ਕਿਤਾਬ ਮੰਨਣ ਲੱਗ ਜਾਣ।
ਗੁਰੂ ਨੇ ਜੀ। ਜੀ।
ਇਹ ਜ਼ੋਰ ਲੱਗਿਆ ਪਿਆ, ਇਹ ਪ੍ਰਚਾਰ ਹੋਣ ਲੱਗ ਗਏ ਹੈ।
ਜੀ।
ਕੋਈ ਆਪਦੇ ਆਪ ਨੂੰ ਕਿਹੜਾ ਗ੍ਰੇਡ ਦੱਸਦਾ, ਕੋਈ ਕਿਹੜਾ ਗ੍ਰੇਡ ਦੱਸਦਾ, ਉਹ ਆਪ ਜਾ ਕੇ ਪਤੰਦਰ ਲੋਕਾਂ ਤੋਂ ਮੱਥੇ ਟਕਵਾਈ ਜਾਂਦੇ ਹੈ। ਉਹ ਬੇਸਿਕਲੀ ਇਹ ਚਾਹੁੰਦੇ ਕਿ ਦੇਹਧਾਰੀ ਨੂੰ ਤੁਸੀਂ ਵੱਧ ਮਹੱਤਤਾ ਦੇਣੀ ਸ਼ੁਰੂ ਕਰ ਦਿਓ, ਕਿਉਂਕਿ ਉਹ ਆਪ ਇੰਜੋਏ ਕਰ ਰਹੇ ਉਸ ਚੀਜ਼ ਨੂੰ।
ਜੀ।
ਕਿਉਂਕਿ ਉਹ ਜਾਂਦੇ ਆ ਜਦੋਂ ਵਿਦੇਸ਼ਾਂ 'ਚ ਵੀ ਜਾਂਦੇ ਤਾਂ ਲੋਕ ਮੱਥੇ ਟੇਕਦੇ, ਉਹ ਆਪ ਕੁਰਸੀ ਤੇ ਬਹਿੰਦੇ ਆ, ਲੋਕ ਥੱਲੇ ਬਹਿੰਦੇ ਆ। ਜਿਹੜੇ ਕਨਸੈਪਟ ਦੇ ਖਿਲਾਫ ਉਹ ਬੋਲ ਰਹੇ ਆ ਵੀ ਪੁਜਾਰੀਵਾਦ ਹੈ, ਫਲਾਨਾ ਹੈ, ਉਹ ਆਪ ਉਹੀ ਕਰ ਰਹੇ ਹੈ।
ਆਪ ਉਹੀ ਕਰ ਜੀ।
ਉਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ, ਉਹ ਆਪਦੀਆਂ ਕੀਤੀਆਂ ਆਪ ਜਦੋਂ ਵਿਚਾਰਨਗੇ ਨਾ ਤਾਂ ਉਹਨਾਂ ਨੂੰ ਇਹ ਸਮਝ ਆਊਗਾ ਕਿ ਜੋ ਤੁਸੀਂ ਪ੍ਰਮੋਟ ਕਰ, ਜਿਹਦੇ ਖਿਲਾਫ ਤੁਸੀਂ ਬੋਲ ਰਹੇ ਹੋ, ਤੁਸੀਂ ਆਪ ਹੀ ਉਹ ਕਰ ਰਹੇ ਹੋ।
ਜੀ।
ਕਿ ਭਾਈ ਦੇਹਧਾਰੀ ਬੰਦਾ ਜਿਹੜਾ ਸ਼ਬਦ ਗੁਰੂ ਨੂੰ ਉਹ ਸ਼ਬਦ ਗੁਰੂ ਮੰਨਣਾ, ਉਹ ਸ਼ਬਦ ਗੁਰੂ ਦੀ ਮਹਿਮਾ ਦੱਸਣੀ ਨਹੀਂ ਚਾਹੁੰਦੇ। ਉਹ ਪ੍ਰਚਾਰ ਸਿਰਫ ਦੁਨਿਆਵੀ ਗੱਲਾਂ ਦਾ ਕਰਨਗੇ, ਉਹ ਗੱਲਾਂ ਬਾਤਾਂ ਸਿਰਫ ਦੁਨਿਆਵੀ ਗੱਲਾਂ ਨੂੰ ਡਿਸਕਸ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਸ਼ਬਦ ਗੁਰੂ ਨੂੰ ਡਿਸਕਸ ਕਰਨਗੇ ਤਾਂ ਸ਼ਬਦ ਗੁਰੂ ਇੰਨਾ ਵੱਡਾ ਹੈ ਕਿ ਲੋਕ ਫਿਰ ਉਸ ਬੂਬਣੇ ਤੇ, ਉਸ ਸਾਧ ਤੇ, ਉਸ ਦੇਹਧਾਰੀ ਦੇ ਗੱਲਾਂ 'ਚ ਨਹੀਂ ਆਉਣਗੇ।
ਬਿਲਕੁਲ।
ਫਿਰ ਉਹ ਸ਼ਬਦ ਗੁਰੂ ਗੁਰੂ ਨਾਨਕ ਦੇ ਕਨਸੈਪਟ 'ਚ ਜਾਣਗੇ ਉਹ। ਤਾਂ ਉਹ ਬੇਸਿਕਲੀ ਇਹ ਚਾਹੁੰਦਾ ਹੈ ਕਿ ਜਿਹੜੀ ਐਡੀ ਵੱਡੀ ਭੀੜ ਉਹਦੇ ਮਗਰ ਲੱਗੀ ਹੈ, ਉਹ ਆਪਦੀਆਂ ਨਿੱਜੀ ਲੜਾਈਆਂ ਨੂੰ ਪੰਥ ਦੀ ਲੜਾਈ ਹੋ ਕੇ ਦੱਸਦੇ ਹੈ।
ਜੀ।
ਉਹ ਆਪਦੇ ਨਿੱਜੀ ਮਸਲਿਆਂ ਨੂੰ ਪੰਥ ਦੇ ਮਸਲੇ ਦੱਸਦੇ ਹੈ।
ਬਿਲਕੁਲ।
ਨਿੱਜੀ ਐਕਸਪੀਰੀਐਂਸਸ ਨੂੰ ਉਹ ਪੰਥ ਦੇ ਐਕਸਪੀਰੀਐਂਸਸ ਦੱਸੀ ਜਾਂਦੇ ਹੈ।
ਬਿਲਕੁਲ।
ਜਦ ਕਿ ਇਹ ਤਾਂ ਸਪਿਰਚੁਅਲ ਗੱਲ ਹੈ, ਇਹਦਾ ਦਾਇਰਾ ਇੰਨਾ ਵਿਸ਼ਾਲ ਹੈ ਕਿ ਜਿਹਨੂੰ ਤੁਸੀਂ ਕਿਣਕਾ ਭਰ ਵੀ ਮਹਿਸੂਸ ਕਰ ਲਿਆ ਨਾ ਤੇ ਤੁਹਾਡੀਆਂ ਕੁਲਾਂ ਤਰ ਗਈਆਂ। ਤੁਸੀਂ ਇਸ ਗੱਲ ਨੂੰ ਸਮਝੋ ਇਹ ਇੰਨੀ ਵੱਡੀ ਚੀਜ਼ ਹੈ ਇਹ।
ਜੀ।
ਹੁਣ ਗੱਲ ਦੂਜੀ ਹੈ ਕਿ ਇੱਕ ਤਾਂ ਇਹ ਗੱਲ ਕਿ ਉਹ ਚਾਹੁੰਦੇ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਉਹ ਕਿਤਾਬ ਸਾਬਤ ਕਰ ਦੇਣ, ਇਹ ਜ਼ੋਰ ਲੱਗਿਆ ਪਿਆ।
ਜੀ।
ਜਿਹੜੀਆਂ ਤੁਹਾਡੀਆਂ ਵਿਰੋਧੀ ਤਾਕਤਾਂ ਸੀਗੀਆਂ ਉਹਨਾਂ ਨੇ ਤੁਹਾਡੇ ਚੋਂ ਹੀ ਬੰਦੇ ਚੂਜ਼ ਕੀਤੇ, ਜਿਵੇਂ ਕਿਸੇ ਵੇਲੇ ਅੰਗਰੇਜ਼ਾਂ ਨੇ ਡੇਰੇ ਖੜੇ ਕੀਤੇ ਸੀਗੇ, ਤੁਹਾਡੇ ਚੋਂ ਹੀ ਬੰਦੇ ਲਿਆਂਦੇ, ਉਹੀ ਪੱਗਾਂ ਵਾਲਿਆਂ ਨੂੰ ਡੇਰਿਆਂ ਦੇ ਉੱਤੇ ਬਿਠਾਤਾ ਤੇ ਉਹ ਡੇਰੇ ਚਲਾਉਣ ਲੱਗ ਗਏ ਤੇ ਲੋਕ ਟੁੱਟ ਕੇ ਡੇਰਿਆਂ ਤੇ ਜਾਣ ਲੱਗ ਗਏ।
ਬਿਲਕੁਲ।
ਇਹ ਹੁਣ ਡੇਰਿਆਂ ਦਾ ਇੱਕ ਸੁਧਰਿਆ ਹੋਇਆ ਰੂਪ ਹੈ, ਹੈ ਡੇਰੇ ਹੀ, ਜਿੱਥੇ ਉਹ ਸਾਧ ਹੈ ਜਿਹੜਾ ਉਹੀ ਸਭ ਕੁਝ ਹੈ।
ਜੀ।
ਉਹਨਾਂ ਡੇਰਿਆਂ ਤੇ ਜਿਹੜੇ ਜਿਹੜੇ ਅੰਗਰੇਜ਼ਾਂ ਨੇ ਡੇਰੇ ਬਣਾਏ, ਉਹਨਾਂ ਡੇਰਿਆਂ 'ਚ ਸਾਧਾਂ ਨੇ ਆਪਦੇ ਮੰਤਰ ਤੇ ਆਪਦੇ ਰੂਲਸ ਦੇਤੇ, ਮਹਾਰਾਜ ਦਾ ਪ੍ਰਕਾਸ਼ ਨਹੀਂ ਕੀਤਾ।
ਜੀ।
ਇਹਨਾਂ ਸਾਧਾਂ ਨੇ ਮਹਾਰਾਜ ਦਾ ਪ੍ਰਕਾਸ਼ ਕਰਕੇ ਮਹਾਰਾਜ ਦੀ ਸ਼ੀਲਡ ਬਣਾ ਕੇ ਆਪਦੇ ਡੇਰੇ ਚਲਾਉਣੇ ਸ਼ੁਰੂ ਕਰਤੇ। ਉਹਦੇ 'ਚ ਕੋਈ ਸੰਪਰਦਾਵਾਂ ਨੇ ਵੀ ਇਹੀ ਕੀਤਾ, ਸੰਪਰਦਾਵਾਂ ਤੋਂ ਟੁੱਟੇ ਬਾਬਿਆਂ ਨੇ ਵੀ ਇਹੀ ਕੀਤਾ, ਉਹਦੇ 'ਚ ਕੁਝ ਟਕਸਾਲ ਤੋਂ ਟੁੱਟੇ ਬੰਦਿਆਂ ਨੇ ਵੀ ਇਹੀ ਕੀਤਾ।
ਜੀ। ਬਿਲਕੁਲ।
ਟਕਸਾਲ ਦੀ ਤਾਂ ਕਿੱਡੀ ਮਹਿਮਾ ਸੀ ਨਾ, ਟਕਸਾਲ ਗੁਰੂ ਸਾਹਿਬ ਦੇ ਵੱਲੋਂ ਆਪ ਬਣਾਈ ਹੋਵੇ, ਕਿੱਡੇ ਨਾਮੀ ਬੰਦੇ, ਕਿੱਡੇ ਪੰਥ ਦੀਆਂ ਸ਼ਖਸੀਅਤਾਂ ਉਹਨੂੰ ਹੈੱਡ ਕਰਦੀਆਂ ਰਹੀਆਂ ਹੋਣ, ਬੰਦਿਆਂ 'ਚ ਪ੍ਰੋਬਲਮ ਹੋ ਸਕਦੀ, ਇੰਸਟੀਟਿਊਸ਼ਨਸ ਤੋਂ ਥੋੜੀ ਸਵਾਲ ਚੱਕੋਗੇ।
ਜੀ। ਬਿਲਕੁਲ।
ਦੂਜੀ ਇਹ ਕੋਸ਼ਿਸ਼ ਹੈ ਕਿ ਅਕਾਲ ਤਖਤ ਸਾਹਿਬ ਦੀ ਰੈਲੇਵੈਂਸ ਖਤਮ ਕੀਤੀ ਜਾਵੇ, ਇਹ ਇਹਨਾਂ ਦੀ ਕੋਸ਼ਿਸ਼ ਹੈ। ਇੱਕ ਤਾਂ ਇਹ ਕਿ ਗੁਰੂ ਗ੍ਰੰਥ ਸਾਹਿਬ ਨੂੰ ਲੋਕ ਕਿਤਾਬ ਕਹਿਣ ਲੱਗ ਜਾਣ, ਇਹ ਚਾਹੁੰਦੇ ਆ ਇਹ ਕਿ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਕਹਿਣਾ ਬੰਦ ਕਰਨ।
ਜੀ।
ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਸਿੱਖ ਦੇ ਗੁਰੂ ਰਹਿਣਗੇ, ਉਦੋਂ ਤੱਕ ਉਹਨਾਂ ਦਾ ਇਹ ਮੋਟਿਵ ਪੂਰਾ ਨਹੀਂ ਹੋ ਸਕਦਾ ਕਿ ਸਿੱਖ ਨੂੰ ਵਿੱਚ ਰਲਾ ਲੈਣਗੇ।
ਜੀ।
ਸਿੱਖ ਨੇ ਮੂਰਤੀ ਤਾਂ ਪੂਜਣ ਨਹੀਂ ਲੱਗਣੀ, ਮੂਰਤੀਆਂ ਵੜਨ ਵੀ ਨਹੀਂ ਦੇਣੀਆਂ।
ਬਿਲਕੁਲ।
ਮੂਰਤੀ ਕਦੋਂ ਵੜੂਗੀ? ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਇਹ ਕਿਤਾਬ ਸਾਬਤ ਕਰ ਦੇਣਗੇ ਕਿ ਇਹ ਤਾਂ ਕਿਤਾਬ ਹੈ ਜੀ। ਤਾਂ ਹੀ ਤਾਂ ਅੱਜ ਇਹ ਹੋ ਰਿਹਾ ਕਿ ਹਿਮਾਕਤ ਹੋਣ ਲੱਗ ਗਈ, ਜਿਹੜੀ ਬੇਅਦਬੀਆਂ ਹੋਣੀਆਂ ਸ਼ੁਰੂ ਹੋਈਆਂ। ਇੱਕ ਨਾ ਅੰਗਰੇਜ਼ੀ ਇਕਨੋਮਿਕਸ ਦੇ ਵਿੱਚ, ਜਗਪ੍ਰੀਤ, ਇੱਕ ਮਾਰਜਨਲ ਯੂਟਿਲਿਟੀ ਟੂ ਕੰਜ਼ਿਊਮ ਇੱਕ ਲਾਅ ਹੈ।
ਜੀ।
ਉਹ ਲਾਅ ਇਹ ਕਹਿੰਦਾ ਹੈ ਕਿ ਚੀਜ਼ ਖਾਓ, ਜਿਹੜੀ ਪਹਿਲੀ ਬੁਰਕੀ ਖਾਧੀ, ਮੰਨ ਲਓ ਭੁੱਖ ਲੱਗੀ ਹੈ, ਪਹਿਲੀ ਬੁਰਕੀ ਖਾਧੀ ਤਾਂ ਉਹਦਾ ਸਵਾਦ ਮੰਨ ਲਓ 10, ਉਹਨੂੰ ਰੇਟ ਕਰ ਲਿਓ ਵੀ 10 ਆਇਆ, ਦੂਜੀ ਚ ਉਹ 9 ਰਹਿ ਜਾਣਾ ਹੈ, 8 ਰਹਿ ਜਾਣਾ ਹੈ।
10 ਆਇਆ ਜੀ।
ਕਦੇ ਹੋਇਆ ਕਿ ਤੁਸੀਂ ਮੰਨ ਲਓ ਕੋਈ ਚੀਜ਼ ਖਾਣ ਲੱਗੇ, ਪਹਿਲੀ ਬਾਈਟ ਤੇ ਤੁਹਾਨੂੰ ਬਹੁਤ ਸਵਾਦ ਆਇਆ, ਪੰਜਵੀਂ, ਛੇਵੀਂ, ਅੱਠਵੀਂ ਬਾਈਟ ਤੋਂ ਬਾਅਦ ਤੁਹਾਨੂੰ ਉਹ ਸਵਾਦ ਓਨਾ ਨਹੀਂ ਆਉਂਦਾ ਜਿੰਨਾ ਪਹਿਲੀ ਬਾਈਟ ਤੇ ਆਇਆ ਸੀ।
ਹਾਂਜੀ, ਓਵਰ ਈਟਿੰਗ ਹੋ ਜੇ ਜਦੋਂ ਜੀ। ਜੀ ਜੀ ਜੀ। ਠੀਕ ਲੱਗਣ ਲੱਗਾ ਜੀ।
ਉਹ ਹੈ ਮਾਰਜਨਲ ਯੂਟਿਲਿਟੀ ਟੂ ਕੰਜ਼ਿਊਮ, ਉਹ ਸਿਧਾਂਤ ਹੈ ਇਹ ਇਕਨੋਮਿਕਸ ਦਾ।
ਜੀ।
ਉਵੇਂ ਇਹਨਾਂ ਨੇ ਕੀ ਕੀਤਾ, ਜਿਸ ਦਿਨ ਪਹਿਲੀ ਬੇਅਦਬੀ ਵੱਡੀ ਘਟਨਾ ਵਾਪਰਦੀ ਹੈ ਨਾ, ਪੂਰੇ ਪੰਜਾਬ 'ਚ ਨਹੀਂ ਦੁਨੀਆ 'ਚ ਸਿੱਖ ਰੋਂਦਾ ਤੇ ਸੰਘਰਸ਼ ਹੁੰਦਾ।
ਜੀ।
ਅੱਜ ਰੋਜ਼ ਬੇਅਦਬੀ ਹੋ ਜਾਂਦੀ, ਉਹ ਨਾਰਮਲਾਈਜ਼ ਕਰਤੀ ਇਹਨਾਂ ਨੇ ਕਿ ਇੱਕ ਦਿਨ ਇਹ ਆਊਗਾ ਕਿ ਤੁਹਾਡੇ ਸਾਹਮਣੇ ਬੇਅਦਬੀ ਹੋਈ ਪਈ।
ਬਿਲਕੁਲ ਬਿਲਕੁਲ
ਹੁਣ ਤਾਂ ਉਹੀ ਦਿਨ ਹੀ ਆ ਗਏ ਆ।
ਬਿਲਕੁਲ।
ਪਰਸੋਂ ਚੌਥੇ ਜਲੰਧਰ 'ਚ ਮੇਰੇ ਖਿਆਲ ਬੱਚੇ ਨੇ ਕੋਲ ਖੜ ਕੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਲੋਕਾਂ ਨੇ ਨਾਰਮਲ ਲਿਆ ਉਹਨੂੰ ਗੱਲ ਨੂੰ।
ਕੋਲ ਕਰ ਜੀ ਜੀ
ਤਾਂ ਇਹ ਜਿਹੜੇ ਇਹ ਲੋਕ ਨੇ ਨਾ ਸਿੱਖੀ ਦੇ ਉਸ 'ਚ, ਜਿਹੜੇ ਅਕਾਲ ਤਖਤ ਨੂੰ ਚੈਲੰਜ ਕਰਕੇ ਇੱਕ ਵੱਡੇ ਆਪਦੇ ਆਪ ਨੂੰ ਛੇਕੇ ਹੋਏ ਬੰਦੇ ਨੇ ਇੱਕ ਵਾਰੀ ਇਹ ਕਿਹਾ ਸੀ ਵੀ ਇਹਨਾਂ ਦਾ ਬਾਗੀ ਹੋਣਾ ਹੀ ਪੈਣਾ ਇਹਨਾਂ ਤੋਂ, ਤਾਂ ਹੀ ਸਿੱਖੀ ਬਚੂਗੀ। ਹੁਣ ਤੁਸੀਂ ਦੇਖੋ ਤੁਹਾਡੇ ਦਿਮਾਗ 'ਚ ਕੀ ਗੱਲ ਪਾਈ ਜਾ ਰਹੀ ਹੈ ਕਿ ਅਕਾਲ ਤਖਤ ਤੋਂ ਬਾਗੀ ਹੋ ਕੇ ਸਿੱਖੀ ਬਚੂਗੀ। ਤੁਸੀਂ ਬਾਗੀ ਹੋ ਬਾਦਲਾਂ ਦੇ, ਤੁਸੀਂ ਬਾਗੀ ਹੋ ਜਿਹੜਾ ਜਥੇਦਾਰ ਲਾਇਆ ਉਹਦੇ ਸਵਾਲ ਨੇ।
ਜੀ।
ਤੁਸੀਂ ਮਤਲਬ ਇਹਨਾਂ ਨੇ ਪੁਰਾਣੇ ਪਿਛਲੇ ਸਾਰੇ ਜਥੇਦਾਰਾਂ ਤੇ ਹੀ ਸਵਾਲ ਖੜਾ ਕਰਤਾ ਕਿ ਸਾਰੇ ਮਾੜੇ ਸੀ, ਸਾਰਿਆਂ ਦੇ ਫੈਸਲੇ ਮਾੜੇ ਸੀਗੇ। ਤਾਂ ਇਹ ਐਗਜ਼ਾਮਪਲਸ ਦਿੰਦੇ ਆ ਰੋਮ ਦੀਆਂ, ਪੋਪ ਦੀਆਂ, ਕਿ ਕਿਵੇਂ ਈਸਾਈ ਧਰਮ ਦੇ ਵਿੱਚ ਇਹ ਕੁਝ ਹੋਇਆ। ਉਹ ਚਾਹੁੰਦੇ ਕਿ ਤੁਸੀਂ ਆਪਦੇ, ਤੁਹਾਡਾ ਇੰਸਟੀਟਿਊਸ਼ਨ ਕਿਹਨੇ ਬਣਾਇਆ, ਅਕਾਲ ਤਖਤ ਕਿਹਨੇ ਸਾਜਿਆ? ਛੇਵੀਂ ਪਾਤਸ਼ਾਹੀ ਨੇ ਸਾਜਿਆ।
ਜੀ ਜੀ।
ਉਹ ਕਿਸੇ ਧੰਨਾ ਸਿੰਘ ਮਲਾੜ ਸਿੰਘ ਨੇ ਨਹੀਂ ਸਾਜਿਆ, ਉਹ ਪ੍ਰਕਾਸ਼ ਸਿੰਘ ਬਾਦਲ ਨੇ ਥੋੜੀ ਬਣਾਇਆ, ਮਾਸਟਰ ਤਾਰਾ ਸਿੰਘ ਨੇ ਥੋੜੀ ਬਣਾਇਆ। ਤੁਹਾਡੀ ਪ੍ਰੋਬਲਮ ਤਾਰਾ ਸਿੰਘ ਨਾਲ, ਮਾਸਟਰ ਤਾਰਾ ਸਿੰਘ ਨਾਲ, ਸੰਤ ਫਤਿਹ ਸਿੰਘ ਨਾਲ, ਸੰਤ ਲੌਂਗੋਵਾਲ ਨਾਲ, ਜਥੇਦਾਰ ਟੌਹੜਾ ਨਾਲ, ਪ੍ਰਕਾਸ਼ ਸਿੰਘ ਬਾਦਲ ਨਾਲ, ਸ਼ਮਸ਼ੇਰ ਸਿੰਘ ਨਾਲ, ਇਹਨਾਂ ਨਾਲ ਤੁਹਾਡੀਆਂ ਪ੍ਰੋਬਲਮਸ ਹੋ ਸਕਦੀਆਂ। ਜਗੀਰ ਕੌਰ ਨਾਲ ਹੋ ਸਕਦੀ ਹੈ, ਗਿਆਨੀ ਗੁਰਬਚਨ ਸਿੰਘ ਨਾਲ ਹੋ ਸਕਦੀ ਹੈ, ਗਿਆਨੀ ਰਘਬੀਰ ਸਿੰਘ ਨਾਲ ਹੋ ਸਕਦੀ ਹੈ, ਗਿਆਨੀ ਹਰਪ੍ਰੀਤ ਸਿੰਘ ਨਾਲ ਹੋ ਸਕਦੀ ਹੈ। ਉਸ ਅਕਾਲ ਦੇ ਸਥਾਨ ਨਾਲ ਤਾਂ ਨਹੀਂ ਪ੍ਰੋਬਲਮ ਹੋ ਸਕਦੀ ਨਾ ਤੁਹਾਨੂੰ।
ਜੀ।
ਤਾਂ ਫਿਰ ਕਰਨਾ ਕੀ ਸੀ ਤੁਸੀਂ? ਮੁਹਿੰਮ ਕੀ ਚਲਾਉਣੀ ਸੀ? ਮੁਹਿੰਮ ਚਲਾਉਣੀ ਸੀ ਕਿ ਉੱਥੇ ਚੂਜ਼ ਉਹ ਬੰਦੇ ਕੀਤੇ ਜਾਣ ਜਿਹੜੇ ਸਾਨੂੰ ਰਾਈਟ ਪਰਸਪੈਕਟਿਵ ਦੇ ਨਾਲ, ਉਸ ਸਿਧਾਂਤ ਦੇ ਨਾਲ ਲੀਡ ਕਰ ਸਕਣ।
ਜੀ।
ਇੱਕ ਸਕੂਲ ਹੈ, ਸਕੂਲ ਦਾ ਪ੍ਰਿੰਸੀਪਲ ਮਾੜਾ ਆ ਗਿਆ, ਉਹ ਤੈਅ ਕਰ ਰਿਹਾ ਸਕੂਲ 'ਚ ਕੀ ਕੁਝ ਹੋਣਾ ਹੈ।
ਜੀ।
ਬਿਲਡਿੰਗ ਹੈ, ਸਥਾਨ ਹੈ, ਉਹਦੇ ਰੂਲਸ ਐਂਡ ਰੈਗੂਲੇਸ਼ਨਸ ਨੇ, ਉਹਨਾਂ ਰੂਲਸ ਤੇ ਪ੍ਰਿੰਸੀਪਲ ਨਹੀਂ ਚੱਲ ਰਿਹਾ, ਕੀ ਕਰੋਗੇ?
ਜੀ। ਜੀ।
ਢਾਹ ਦਿਓਗੇ ਉਹਨੂੰ?
ਨਹੀਂ, ਪ੍ਰਿੰਸੀਪਲ ਪ੍ਰਿੰਸੀਪਲ ਹਟਾਇਆ ਜਾਊ।
ਗਾਲਾਂ ਕੱਢੋਗੇ? ਮੈਨੇਜਮੈਂਟ ਕੀ ਕਰਦੀ ਹੈ?
ਪ੍ਰਿੰਸੀਪਲ ਹਟਾਓ।
ਪ੍ਰਿੰਸੀਪਲ ਹਟਾਉਂਦੀ ਹੈ।
ਜੀ।
ਬੱਚਿਆਂ ਦੇ ਪੇਰੈਂਟਸ ਕੀ ਆਵਾਜ਼ ਚੁੱਕਦੇ ਆ ਕੇ ਰੌਲਾ ਪਾ ਲੈਂਦੇ ਵੀ ਆਹ ਪ੍ਰਿੰਸੀਪਲ ਠੀਕ ਨਹੀਂ ਹੈ, ਤਾਂ ਕੀ ਕਰਦੇ ਹੋ?
ਜੀ।
ਪ੍ਰਿੰਸੀਪਲ ਚੇਂਜ ਕਰਦੇ ਹੋ ਕਿ ਪੂਰੇ ਸ਼ਹਿਰ ਦੇ ਵਿੱਚ ਰੌਲਾ ਪਿੱਟਦਾ ਵੀ ਇਹ ਮੰਨ ਲਓ ਸਕੂਲ ਹੀ ਇੱਕ ਹੈ ਤੁਹਾਡੇ ਕੋਲੇ, ਫਿਰ
ਜੀ। ਵੀ ਸਕੂਲ ਨੂੰ ਮਾੜਾ ਕਿਵੇਂ ਕਹਿ ਦਿਓਗੇ?
ਤੁਸੀਂ ਇਹ ਕਹੋ ਕਿ ਸਕੂਲ ਪੜ੍ਹਨਾ ਛੱਡ ਦਿਓ, ਨਹੀਂ ਨਹੀਂ ਜਾਣਾ ਨਹੀਂ, ਪੜ੍ਹਾਈ ਨਹੀਂ ਕਰਨੀ, ਪੜ੍ਹਨਾ ਹੀ ਗਲਤ ਹੈ। ਤੁਹਾਡੇ ਇੰਸਟੀਟਿਊਸ਼ਨਸ ਕਿਉਂ ਟਾਰਗੇਟ ਕੀਤੇ ਜਾ ਰਹੇ, ਇਹ ਸੋਚਣ ਦੀ ਲੋੜ ਹੈ। ਅੱਜ ਜੇ ਬਦਲਣਾ ਹੈ ਨਾ, ਤੁਸੀਂ ਉੱਥੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਵੋਟਾਂ ਪੈਣੀਆਂ, ਹੁਣ ਵੋਟ ਬਣਾ ਕੇ ਆਪਦੀਆਂ ਪਹਿਲਾਂ ਤਾਂ ਵੋਟਾਂ ਬਣਾਓ। ਤੁਹਾਡਾ ਦੁਸ਼ਮਣ ਬਹੁਤ ਚਾਲਬਾਜ਼ ਹੈ, ਉਹ ਆਪਦੀਆਂ ਵੋਟਾਂ ਬਣਾ ਰਿਹਾ, ਉਹ ਤੁਸੀਂ ਵੋਟ ਹੀ ਨਹੀਂ ਬਣਾ ਰਹੇ ਆਪਦੀ।
ਜੀ।
ਫਿਰ ਤੁਸੀਂ ਰਾਈਟ ਬੰਦੇ ਲੈ ਕੇ ਆਓ। ਗਰੰਟੀ ਨਹੀਂ ਹੈ ਕਿ ਜਿਨ੍ਹਾਂ ਨੂੰ ਜਿਹੜੀਆਂ ਧਿਰਾਂ ਅੱਜ ਚੈਲੰਜ ਕਰ ਰਹੀਆਂ, ਜੇ ਉਹਨਾਂ ਵਾਲੇ ਬੰਦੇ ਉੱਥੇ ਆ ਕੇ ਬਹਿ ਜਾਣਗੇ ਤਾਂ ਕੀ ਗਰੰਟੀ ਹੈ ਕਿ ਪੰਥ ਸਹੀ ਦਿਸ਼ਾ ਦੇ ਵੱਲ ਚੱਲਣਾ ਸ਼ੁਰੂ ਕਰ ਦਊਗਾ।
ਬਿਲਕੁਲ।
ਇੱਕ ਕੋਸ਼ਿਸ਼ ਤਾਂ ਇਹ ਕਿ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਸਾਬਤ ਕਰਨਾ ਚਾਹੁੰਦੇ ਹੈ।
ਜੀ।
ਇੱਕ ਕੋਸ਼ਿਸ਼ ਇਹ ਹੈ ਕਿ ਇਹ ਅਕਾਲ ਤਖਤ ਸਾਹਿਬ ਤੇ ਸਿੱਖਾਂ ਦੇ ਇੰਸਟੀਟਿਊਸ਼ਨਸ ਨੂੰ ਖਤਮ ਕਰਨਾ ਚਾਹੁੰਦੇ ਹੈ।
ਜੀ।
ਇਹ ਚਾਹੁੰਦੇ ਹੈ ਕਿ ਕਾਵਾਂ ਰੌਲੀ ਪੈ ਜੇ, ਕੰਧਾਂ 'ਚ ਵੱਜਣ ਸਿੱਖ ਜਾ ਕੇ, ਕਿਸੇ ਇੱਕ ਦੀ ਅਧੀਨਗੀ, ਇੱਕ ਝੰਡੇ, ਇੱਕ ਨਿਸ਼ਾਨ ਦੇ ਹੇਠਾਂ ਨਾ ਆਉਣ। ਤੁਹਾਡੇ ਸਿਧਾਂਤ ਨੂੰ ਤੋੜ ਰਹੇ ਹੈ ਬੇਸਿਕਲੀ ਉਹ। ਜਦੋਂ ਤੁਹਾਡਾ ਸਿਧਾਂਤ ਟੁੱਟੂਗਾ, ਤੁਸੀਂ ਆਪੇ ਟੁੱਟ ਜਾਓਗੇ। ਅੱਜ ਤੁਸੀਂ ਜਿਵੇਂ ਅਬਦਾਲੀ ਵੇਲੇ ਇਹ ਜ਼ਿਕਰ ਆਇਆ ਸੀਗਾ ਕਿ ਜਦੋਂ ਸਰੋਵਰ ਭਰਤਾ ਸੀ ਤਾਂ ਉਹਨੇ ਕਿਹਾ ਕਿ ਇਹਨਾਂ ਨੂੰ ਸ਼ਕਤੀ ਕਿੱਥੋਂ ਮਿਲਦੀ? ਉਹ ਕਹਿੰਦੇ ਇੱਥੋਂ ਮਿਲਦੀ ਹੈ ਸ਼ਕਤੀ। ਉਹ ਕਹਿੰਦਾ ਪੂਰ ਦੋ ਇਹਨੂੰ, ਜੇ ਇਹਨੂੰ ਇੱਥੋਂ ਸ਼ਕਤੀ ਮਿਲਦੀ ਹੈ ਤਾਂ ਇਹਨਾਂ ਨੂੰ। ਤੁਹਾਡੇ ਸਿਧਾਂਤ ਤੇ ਧਾਵਾ ਬੋਲਿਆ ਜਾ ਰਿਹਾ।
ਜੀ।
ਸਭ ਤੋਂ ਵੱਡਾ ਅਗਲਾ ਜਿਹੜਾ ਮਸਲਾ ਹੈ, ਜਿੱਥੋਂ ਤੁਸੀਂ ਸਨਾਤਨ ਦੀ ਗੱਲ ਕੀਤੀ ਸੀ, ਉਹ ਇੱਕ ਇਹ ਵੀ ਹੈ ਕਿ ਤੁਹਾਨੂੰ ਅਖੀਰ ਇਹ ਅਹਿਸਾਸ ਕਰਵਾ ਦੇਣਾ ਕਿ ਹੁਣ ਅੱਜ ਕਰਵਾ ਚੌਥ ਹੁੰਦਾ ਹੈ।
ਜੀ।
ਸਿੱਖ ਦਾ ਕਰਵਾ ਚੌਥ ਨਾਲ ਕੋਈ ਵਿਰੋਧ ਨਹੀਂ ਹੈ।
ਨਹੀਂ।
ਜਿਸ ਕਿਸੇ ਸਨਾਤਨੀ ਭੈਣ ਨੇ ਕਰਵਾ ਚੌਥ ਮਨਾਉਣਾ ਹੈ, ਉਹ ਉਹਦੇ ਹੱਕ ਸੱਚ ਲਈ ਮਰ ਵੀ ਜਾਊਗਾ।
ਜੀ।
ਸਿੱਖ ਇਹ ਕਹਿੰਦਾ ਕਿ ਤੁਹਾਨੂੰ ਤੁਹਾਡਾ ਮੁਬਾਰਕ ਹੈ, ਅਸੀਂ ਨਹੀਂ ਮਨਾਉਂਦੇ, ਸਾਡੇ ਸਿਧਾਂਤ 'ਚ ਨਹੀਂ ਹੈ।
ਜੀ।
ਲੇਕਿਨ ਉਹ ਕੀ ਚਾਹੁੰਦੇ? ਉਹ ਚਾਹੁੰਦੇ ਤੁਹਾਨੂੰ ਕਿ ਤੁਸੀਂ ਵੀ ਆ ਕੇ ਬਣਾਓ। ਅੱਜ ਸਾਡੇ ਪਰਿਵਾਰਾਂ 'ਚ ਸਾਡੀਆਂ ਧੀਆਂ ਭੈਣਾਂ ਮਨਾਉਣ ਲੱਗ ਗਈਆਂ, ਤਾਂ 50 ਇਅਰਸ ਫਰਮ ਨਾਓ ਕੀ ਹੋਊਗਾ, 100 ਇਅਰਸ ਫਰਮ ਨਾਓ ਕੀ ਹੋਊਗਾ?
ਜੀ। ਸਾਰੇ ਮਨਾਉਣ।
ਉਹ ਪਿਛਲਾ ਤੁਹਾਨੂੰ ਅੱਜ ਹਵਾਲੇ ਮਿਲਦੇ ਆ ਨਾ, ਅੱਜ ਤੁਸੀਂ ਹਵਾਲੇ ਕਿਵੇਂ ਲੈਂਦੇ ਹੋ?
ਜੀ।
ਤੁਸੀਂ ਕਹਿੰਦੇ ਹੋ ਤੂੰ ਨਵੀਂ ਗੱਲ ਕਰੀ ਜਾਂਦਾ ਯਾਰ ਫਲਾਨੀ ਬਾਣੀ ਬਾਰੇ, 1800 ਫਲਾਨੇ 'ਚ ਤਾਂ ਬਾਣੀ ਉੱਥੇ ਪੜ੍ਹੀ ਜਾਂਦੀ ਸੀ।
ਜੀ।
ਤਾਂ ਐਵੇਂ ਹੀ 100 ਸਾਲ ਬਾਅਦ ਕੀ ਗੱਲ ਆਊਗੀ ਕਿ ਯਾਰ ਤੂੰ ਨਵਾਂ ਹੀ ਉੱਠ ਕੇ ਖੜਾ ਵੀ ਕਰਵਾ ਨਹੀਂ ਮਨਾਉਣਾ। ਆਹ ਦੇਖੋ 2023 ਚ ਫੋਟੋਆਂ ਦਿਖਾ ਦਿੰਨਾ ਮੈਂ, ਆਹ ਮੱਕੜ ਬੈਠਾ ਨਾਲ ਉਹਦਾ ਪਰਿਵਾਰ ਬੈਠਾ, ਨਾਲ ਦੂਜਾ ਸਿੰਘ ਬੈਠਾ, ਇਹ ਸਾਰੇ ਕਰਵਾ ਚੌਥ ਇਹ ਘਰ ਵਾਲੀਆਂ ਮਨਾਈ ਤਾਂ ਜਾਂਦੇ।
ਜੀ।
ਹੁਣ ਪ੍ਰੋਬਲਮ ਕਰਵਾ ਚੌਥ ਨਾਲ ਨਹੀਂ ਹੈ ਕਿਸੇ ਨੂੰ, ਪ੍ਰੋਬਲਮ ਨਹੀਂ ਹੈ ਕਿਸੇ ਨੂੰ। ਗੱਲ ਇਹ ਹੈ ਕਿ ਤੁਸੀਂ ਕੇਸ ਕੱਟੇ ਹੋਏ ਜਗਪ੍ਰੀਤ, ਮੈਂ ਦਸਤਾਰ ਸਜਾਉਣਾ, ਤੁਸੀਂ ਮੈਨੂੰ ਤੁਹਾਡਾ ਕਨਫਲਿਕਟ ਦਸਤਾਰ ਨਾਲ, ਮੈਂ ਧੱਕੇ ਨਾਲ ਤੁਹਾਨੂੰ ਕਹਾਂ ਨਹੀਂ ਦਸਤਾਰ ਬੰਨ੍ਹ ਤੂੰ, ਤਾਂ ਤੁਹਾਡਾ ਵਿਰੋਧ ਕਿਹਦੇ ਨਾਲ ਹੈ?
ਜੀ। ਨਹੀਂ।
ਦਸਤਾਰ ਨਾਲ ਥੋੜੀ ਵਿਰੋਧ ਹੈ।
ਜੀ।
ਤੁਸੀਂ ਮੈਨੂੰ ਕੀ ਕਹੋਗੇ? ਮੰਨ ਲਓ ਮੈਂ ਤੈਨੂੰ ਕਹਾਂ ਤੂੰ ਪੱਗ ਬੰਨ੍ਹ, ਪੱਗ ਬੰਨ੍ਹ, ਤੂੰ ਕਹੇਂਗਾ ਭਾਜੀ ਮੈਂ ਨਹੀਂ ਬੰਨ੍ਹਦਾ, ਮੈਂ ਸਿੱਖ ਪਰਿਵਾਰ 'ਚ ਨਹੀਂ ਪੈਦਾ ਹੋਇਆ, ਮੈਂ ਪੱਗ ਨਹੀਂ ਬੰਨ੍ਹਦਾ।
ਜੀ। ਜੀ।
ਮੈਂ ਤੈਨੂੰ ਕਹਾਂ ਨਹੀਂ ਬੰਨ੍ਹ, ਤਾਂ ਤੇਰਾ ਵਿਰੋਧ ਕਿਹਦੇ ਨਾਲ ਹੈ?
ਤੁਹਾਡੇ ਨਾਲ।
ਵਿਰੋਧ ਮੇਰੇ ਥਾਟ ਨਾਲ ਹੈ ਜਿਹੜਾ ਮੈਂ ਤੈਨੂੰ ਫੋਰਸ ਕਰ ਰਿਹਾ ਵੀ ਤੂੰ ਇਹ ਕੰਮ ਕਰ।
ਜੀ।
ਪੱਗ ਨਾਲ ਤੇਰਾ ਵਿਰੋਧ ਨਹੀਂ ਹੈ।
ਨਹੀਂ।
ਸਿਮਿਲਰਲੀ ਜਗਪ੍ਰੀਤ, ਕਰਵਾ ਚੌਥ ਜਦੋਂ ਤੁਸੀਂ ਇਹ ਸਵਾਲ ਕਰਦੇ ਹੋ ਨਾ, ਤਾਂ ਉਹ ਤਾਕਤਾਂ ਕੁਐਸਚਨ ਕਰਨ ਵਾਲਿਆਂ ਦੇ ਖਿਲਾਫ ਨੈਰੇਟਿਵ ਸਿਰਜਦੀਆਂ। ਦੇਖੋ ਜੀ, ਇਹ ਤਾਂ ਸਨਾਤਨ ਦੇ ਖਿਲਾਫ ਹੋ ਗਏ, ਇਹ ਤਾਂ ਹਿੰਦੂਆਂ ਦੇ ਖਿਲਾਫ ਹੋ ਗਏ, ਇਹ ਤਾਂ ਜੀ ਕਰਵਾ ਚੌਥ ਨਹੀਂ ਹੈ। ਤੁਸੀਂ ਜਿਸ ਪੀਸ ਮੁਹੱਬਤ ਦੇ ਵਿੱਚ ਆਪਾਂ ਰਹਿੰਦੇ ਹੋ, ਹਰੇਕ ਦੀ ਆਪਣੀ, ਤੁਸੀਂ ਮੂਰਤੀ ਪੂਜਦੇ ਹੋ, ਮੈਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੀਸ ਨਵਾਉਣਾ, ਤੁਹਾਨੂੰ ਤੁਹਾਡਾ ਮੁਬਾਰਕ ਹੈ, ਮੈਨੂੰ ਮੇਰਾ ਮੁਬਾਰਕ ਹੈ।
ਜੀ। ਬਿਲਕੁਲ।
ਆਪਾਂ ਦੋਨੋਂ ਜਦੋਂ ਇਹ ਕਹਿੰਦੇ ਆ ਕਿ ਇਸ ਮੁਲਕ ਦੀ ਖੂਬਸੂਰਤੀ ਵੱਖੋ ਵੱਖਰੇ ਰੰਗਾਂ 'ਚ ਹੈ, ਤਾਂ ਇੱਕ ਦੂਜੇ ਨੂੰ ਇਹ ਅਲਾਓ ਕਰਨਾ ਕਿ ਉਹ ਆਪਦੇ ਰੰਗ 'ਚ ਤੇ ਮੈਂ ਆਪਦੇ ਰੰਗ 'ਚ ਰਹਾਂ, ਇਸ ਖੂਬਸੂਰਤੀ ਨੂੰ ਪ੍ਰਫੁੱਲਤ ਹੋਣ ਦੇਣਾ ਚਾਹੀਦਾ।
ਜੀ।
ਤੁਸੀਂ ਇਹ ਫੋਰਸ ਕਿਉਂ ਕਰੋਗੇ ਮੈਨੂੰ ਕਿ ਮੈਂ ਕਵਾਂ ਕਿ ਨਹੀਂ ਮੈਂ ਤੇਰੇ ਚੋਂ ਨਿਕਲਿਆ, ਮੈਂ ਤੇਰੇ ਚੋਂ ਨਿਕਲਿਆ, ਜਦ ਕਿ ਮੈਂ ਇਹ ਗੱਲ ਕਹਿਣਾ ਵੀ ਮੈਂ ਵੱਖਰਾ ਹਾਂ, ਮੈਂ ਕਿਸੇ ਚੋਂ ਨਹੀਂ ਨਿਕਲਿਆ, ਮੈਂ ਵੱਖਰਾ ਹਾਂ। ਤਾਂ ਇਸ ਗੱਲ ਨੂੰ ਕਬੂਲਣਾ ਚਾਹੀਦਾ ਹੈ।
ਬਿਲਕੁਲ।
ਅੱਜ ਇਹ ਜ਼ੋਰ ਕਿਉਂ ਲੱਗਿਆ ਪਿਆ ਹੈ ਪ੍ਰੂਵ ਕਰਨ ਤੇ ਕਿ ਸਿੱਖ ਸਨਾਤਨ ਚੋਂ ਨਿਕਲਿਆ ਜਾਂ ਸਿੱਖ ਸਨਾਤਨ ਨਹੀਂ ਹੈ? ਜਦੋਂ ਨਹੀਂ ਹੈ ਤਾਂ ਨਹੀਂ ਹੈ। ਜਦੋਂ ਸਿੱਖ ਕਹਿੰਦਾ ਕਿ ਨਹੀਂ ਹੈ, ਤੁਸੀਂ ਕਬੂਲੋ ਕਿ ਠੀਕ ਹੈ, ਨਹੀਂ ਹੈ, ਤੂੰ ਵੱਖਰਾ ਹੈ, ਤੇਰੀ ਆਇਡੈਂਟੀਟੀ ਵੱਖਰੀ ਹੈ, ਤੇਰਾ ਥਾਟ ਵੱਖਰਾ ਹੈ, ਤੇਰਾ ਸਿਧਾਂਤ ਵੱਖਰਾ। ਔਰ ਜਿਹਦੇ ਨਾਲ ਤੁਸੀਂ ਕਿੱਡੀ ਖੂਬਸੂਰਤ ਗੱਲ ਹੈ ਕਿ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੁੰਦੀ, ਉਹ ਕਿੱਡੀ ਵੱਡੀ ਐਗਜ਼ਾਮਪਲ ਹੈ ਕਿ ਪਾਤਸ਼ਾਹ ਕਿਸੇ ਦੇ ਰਾਈਟਸ ਲਈ ਜਾ ਕੇ ਆਪਦੀ ਸ਼ਹਾਦਤ ਦੇ ਰਹੇ ਹੈ।
ਬਿਲਕੁਲ।
ਤਾਂ ਅੱਜ ਇਹ ਤੁਹਾਡਾ ਫਰਜ਼ ਇਹ ਬਣਦਾ ਕਿ ਤੁਸੀਂ ਸਾਡੇ ਰਾਈਟਸ ਪ੍ਰੋਟੈਕਟ ਕਰਨ ਲਈ ਵੱਡਾ ਭਰਾ ਬਣ ਕੇ ਨਾਲ ਖੜ ਜਾਓ।
ਬਿਲਕੁਲ।
ਵਿਰੋਧੀ ਕਿਉਂ ਬਣਦੇ ਹੋ? ਤੁਸੀਂ ਕਹੋ ਕਿ ਸਿੱਖ ਵੱਖਰਾ ਹੈ, ਸਿੱਖ ਸਨਾਤਨ ਦਾ ਹਿੱਸਾ ਨਹੀਂ ਹੈ, ਸਿੱਖ ਵੱਖਰੀ ਮੱਤ ਹੈ ਤੇ ਸਿੱਖ ਦੀ ਆਪਦੀ ਆਈਡੀਓਲੋਜੀ ਹੈ। ਸਿੱਖ ਮੂਰਤੀ ਨਹੀਂ ਪੂਜਦਾ, ਸਿੱਖ ਜਨੇਊ ਧਾਰਨ ਨਹੀਂ ਕਰਦਾ, ਸਿੱਖ ਕਿਰਪਾਨ ਧਾਰਨ, ਸ਼ਸਤਰ ਧਾਰਨ ਕਰਦਾ ਹੈ, ਅੰਮ੍ਰਿਤ ਧਾਰਨ ਕਰਦਾ, ਅੰਮ੍ਰਿਤ ਛਕਦਾ ਹੈ ਸਿੱਖ।
ਜੀ। ਜੀ।
ਤਾਂ ਸਿੱਖ ਦੀ ਆਪਣੀ ਇੱਕ ਆਇਡੈਂਟੀਟੀ ਹੈ ਔਰ ਸਿੱਖ ਦਾ ਆਪਣਾ ਇੱਕ ਸਰੂਪ ਹੈ ਤੇ ਸਿੱਖ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਕੌਮ ਹੈ, ਧਰਮ ਹੈ, ਉਹਦਾ ਸਤਿਕਾਰ ਹੋਣਾ ਚਾਹੀਦਾ।
ਜੀ।
ਹੁਣ ਇਹੀ ਪ੍ਰੋਬਲਮ ਹੈ ਕਿ ਅੱਜ ਉਹ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਉਹਨਾਂ ਦਾ ਇਹ ਜ਼ੋਰ ਲੱਗਿਆ ਪਿਆ, ਉਹ ਤੁਹਾਨੂੰ ਤੁਹਾਡੇ ਆਸ਼ੇ ਤੋਂ ਦੂਰ ਕਰਨਾ ਚਾਹੁੰਦੇ ਆ, ਉਹ ਪ੍ਰੈਕਟੀਕੈਲਿਟੀ ਦੇ ਨਾਂ ਤੇ ਤੁਹਾਡੇ 'ਚ ਉਹੋ ਜਿਹੀਆਂ ਚੀਜ਼ਾਂ ਪਾਉਣੀਆਂ ਚਾਹੁੰਦੇ ਆ। ਉਹ ਤੁਹਾਨੂੰ ਕਹਿੰਦੇ ਕਿ ਇਹ ਤਾਂ ਪਖੰਡ ਹੈ। ਇਹ ਬਹੁਤ ਬਰੀਕ ਜਿਹੀ ਲਾਈਨ ਹੁੰਦੀ ਹੈ ਵਿਸ਼ਵਾਸ ਤੇ ਉਹਦੇ ਵਿੱਚ, ਹਨਾ, ਕਿਸੇ ਦਾ ਕਿਤੇ ਲੋਕ ਤਾਂ ਮੈੜੀ ਪੂਜਦੇ ਆ, ਲੋਕ ਤਾਂ ਪੀਰਾਂ ਦੇ ਜਾਂਦੇ ਆ।
ਜੀ।
ਉੱਥੇ ਸਵਾਲ ਕਰਨ ਦੀ ਬਜਾਏ ਅੱਜ ਤੁਸੀਂ ਗੁਰੂ ਘਰ 'ਚ ਜਾਣ ਵਾਲੇ ਨੂੰ ਸਵਾਲ ਕਰਨ ਲੱਗ ਜਾਓ, ਘੱਟੋ ਘੱਟ ਅੱਜ ਚੁਪਹਿਰਿਆਂ ਤੇ ਸਵਾਲ ਕਰਨ ਲੱਗ ਜਾਓ ਤੁਸੀਂ, ਪਾਠ ਹੀ ਹੋ ਰਿਹਾ ਨਾ। ਤਾਂ ਹਰ ਗੱਲ ਨੂੰ ਕੰਟਰੋਵਰਸੀ, ਮਾਸ ਦਾ ਸਵਾਲ ਹੈ, ਮਾਸ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ, ਅੱਜ ਇਹ ਸਵਾਲ ਹੀ ਨਹੀਂ ਹੋਣਾ ਚਾਹੀਦਾ। ਮੈਂ ਵੀ ਕਈ ਵਾਰੀ ਇਹ ਮਹਿਸੂਸ ਕਰਦਾ, ਸਾਨੂੰ ਵੀ ਨਹੀਂ ਕਰਨਾ ਚਾਹੀਦਾ ਇਹ ਸਵਾਲ। ਅੱਜ ਤਾਂ ਇਹ ਹੈ ਕਿ ਤੁਸੀਂ ਉਸ ਇੱਕ ਵੱਡੇ ਐਸਪੈਕਟ ਦੇ, ਉਸ ਵੱਡੇ ਸਿਧਾਂਤ ਲਈ ਅੱਜ ਖੜਨ ਦੀ ਲੋੜ ਹੈ। ਰਵਿਦਾਸ ਭਾਈਚਾਰੇ ਦੇ ਕੱਲ੍ਹ ਪਰਸੋਂ ਮੈਂ ਸੁਣ ਰਿਹਾ ਸੀ, ਮੈਨੂੰ ਬੜਾ ਦੁੱਖ ਹੋਇਆ ਕਿ ਉਸ ਭਾਈਚਾਰੇ ਨੂੰ ਅਸੀਂ ਅੱਜ ਤੱਕ ਇਹ ਨਹੀਂ ਸਮਝਾ ਸਕੇ ਕਿ ਉਹ ਕਿਵੇਂ ਸਾਡਾ ਹਿੱਸਾ ਨੇ, ਕਿਵੇਂ ਉਸ ਸਮਾਜ ਨੂੰ ਗੁਰੂ ਸਾਹਿਬ ਨੇ ਗਲ ਨਾਲ ਲਾਇਆ ਤੇ ਅਸੀਂ ਉਹਨਾਂ ਨੂੰ ਦੂਰ ਕਿਵੇਂ ਕਰ ਬੈਠੇ ਹਾਂ। ਇਹ ਬਹੁਤ ਵੱਡਾ ਕੁਐਸਚਨ ਮਾਰਕ ਹੈ।
ਜੀ ਬਿਲਕੁਲ
ਅਸੀਂ ਉਹਨਾਂ ਦੇ ਖਿਲਾਫ ਨਹੀਂ ਬੋਲਣਾ, ਉਹਨਾਂ ਨੇ ਸਾਡੇ ਖਿਲਾਫ ਨਹੀਂ ਬੋਲਣਾ, ਇਸ ਮਰਿਆਦਾ ਨੂੰ ਕਿਵੇਂ ਅਸੀਂ ਕਾਇਮ ਰੱਖਣਾ। ਇਹ ਕੁਝ ਹੋਣ ਦੀ ਬਜਾਏ ਕੰਮ ਤਾਂ ਇੱਧਰ ਨੂੰ ਹੋਣਾ ਚਾਹੀਦਾ ਕਿ ਅੱਜ ਇੰਨੀ ਵੱਡੀ ਗਿਣਤੀ ਜਿਹੜਾ ਰਵਿਦਾਸ ਭਾਈਚਾਰਾ ਹੈ, ਜਿਹੜਾ ਵਾਲਮੀਕ ਸਮਾਜ ਹੈ, ਜਿਨ੍ਹਾਂ ਨੂੰ ਮੰਦਰਾਂ 'ਚ ਕਦੇ ਨਹੀਂ ਵੜਨ ਦਿੱਤਾ ਗਿਆ ਸੀ, ਜਿਨ੍ਹਾਂ ਦੇ ਉੱਤੇ ਇੰਨੀ ਧੱਕੇਸ਼ਾਹੀ, ਉਹਨਾਂ ਨੂੰ ਇੰਨਾ ਲਤਾੜਿਆ ਗਿਆ, ਅੱਜ ਤੁਸੀਂ ਉਹਨਾਂ ਨੂੰ ਕਿਵੇਂ ਗਲ ਨਾਲ ਲਾਉਣਾ?
ਬਿਲਕੁਲ।
ਜੇ ਤੁਸੀਂ ਵੀ ਉਸ ਥਾਟ 'ਚ ਪੈ ਰਹੇ ਹੋ ਤਾਂ ਮੈਨੂੰ ਲੱਗਦਾ ਕਿ ਇਹ ਸਾਜ਼ਿਸ਼ ਕਾਮਯਾਬ ਹੋ ਰਹੀ ਹੈ। ਸੋ ਤੁਸੀਂ ਸਵਾਲ ਜਿਹੜਾ ਕੀਤਾ ਸੀ ਜਗਪ੍ਰੀਤ ਕਿ ਸਿੱਖ ਜਿਹੜਾ ਉਹ ਸਨਾਤਨ ਤੇ ਸਿੱਖ ਦਾ ਕੋਈ ਰਿਸ਼ਤਾ ਨਹੀਂ ਹੈ ਅਧਿਆਤਮਕ ਤੌਰ ਤੇ, ਧਾਰਮਿਕ ਤੌਰ ਦੇ ਉੱਤੇ। ਹਾਂ, ਸਮਾਜਿਕ ਤੌਰ ਤੇ ਅਸੀਂ ਭਰਾ ਵਰਤਦੇ ਹਾਂ, ਦੋਸਤੀ ਹੈ, ਪਰਿਵਾਰਾਂ 'ਚ ਵਰਤਦੇ ਹਾਂ, ਬਹੁਤ ਸਾਰੇ ਪਰਿਵਾਰਾਂ 'ਚ ਹੋ ਸਕਦਾ ਰਿਸ਼ਤੇਦਾਰੀਆਂ ਵੀ ਨੇ, ਔਰ ਵਪਾਰਕ ਤੌਰ ਤੇ ਵਰਤਦੇ ਹਾਂ, ਔਰ ਇਹ ਸਦਾ ਕਾਇਮ ਰਹੂਗਾ ਰਿਸ਼ਤਾ।
ਜੀ।